ਜ਼ਰੂਰੀ ਬੀਬੀਆਂ ਦਾ ਰਾਹ ਦੇ ਵਿਚਾਲੇ ਹੀ ਚੱਲ ਪਿਆ ਮੇਲ ਮਲਾਪ।
ਪਿਆਰੇ ਦੀ ਆ ਕਿ ਸ਼ਹਿਰੇ ਦੀ ਆ ਇਹ ਤਾਂ ਹੁਣ ਤੁਹਾਡੀਆਂ ਦੁਕਾਨਾਂ ਤੁਹਾਨੂੰ
ਇਹ ਨਾ ਬਈ ਨਹੀਂ ਤੂੰ ਕ- ਕਿੰਨੇ ਸੂਟ ਲੈਣੇ ਨੇ? ਹੈਂ? ਹਾਂਜੀ ਸਤਿ ਸ੍ਰੀ ਅਕਾਲ ਕੀ ਹਾਲ ਚਾਲ ਤੇ ਹਰਜੀਤੀ ਸਾਡੇ ਨਾਲ ਹੈ। ਅੱਜ ਕਿੱਥੇ ਚੱਲੀਆਂ ਕਹਿੰਦੀ ਅੱਜ ਕਹਿੰਦੀ ਇਹ ਕੱਪੜੇ ਲੈਣ ਚੱਲੀਆਂ।
ਤੇ ਲਿਆਉਣੇ ਨਹੀਂ ਹੁਣ ਸਿਆਉਣੇ ਨਹੀਂ ਦੇਣੇ ਗੇ ਦਿਨ ਕਿਹੜੇ ਰਹਿ ਗਏ ਆ?
ਸਿਉਣੇ ਦੇਣੇ ਦਿਨ ਥੋੜੀ ਰਹਿ ਗਏ ਸੱਚ ਵਿਆਹ ਦੇ ਵਿੱਚ। ਤੇ ਸਾਰੇ ਜਣਿਆਂ ਨੂੰ ਬਹੁਤ ਬਹੁਤ ਬਾਈ ਧੰਨਵਾਦ ਸਾਰੇ ਜਣਿਆਂ ਦਾ। ਤੇ ਵਧਾਈਆਂ ਵੀ ਭਾਈ ਵੀ ਸਾਡੀ ਕੁੜੀ ਦਾ ਵਿਆਹ ਜਿਹੜੀ ਮਗਰ ਬੈਠੀ ਅਸੀਂ ਡਿੱਗੀ 'ਚ ਸੱਟੀ ਹੋਈ ਆ। ਠੀਕ ਆ।
ਇਹਦੀ ਤਾਂ ਡਿੱਗੀ ਹੈ ਨੀ ਗੀ।
ਤੇ ਤੇ ਉਹ ਡਿੱਗੀ ਹੁੰਦੀ ਐਂਡ ਵਾਲੀ ਸੀਟ ਮਤੇ ਡਿੱਗੀ ਡਿੱਗੀ ਹੁੰਦੀ ਆ।
ਉਹ ਡਿੱਗੀ ਨਹੀਂ ਹੁੰਦੀ ਗੀ, ਉਹ ਸੀਟ ਆ।
ਤੇ ਚੰਗਾ।
ਡਿੱਗੀ ਉਹਦੇ ਮਗਰ ਆ।
ਤੇ ਅੱਜ ਅੱਜ ਹੁਣ ਇਹ ਇਹ ਇਹਦੇ ਕੱਪੜੇ ਲੈਣ ਚੱਲੀਆਂ ਨੇ।
ਜਿਹੜੀ ਸੀਟ ਆ ਉਹ ਸੀਟ ਹੀ ਹੁੰਦੀ ਆ ਉਹ ਡਿੱਗੀ ਨਹੀਂ ਹੁੰਦੀ ਗੀ ਤੇ ਹੋਰ ਇਹਦੇ ਹੀ ਲਿਆਉਣੇ ਆ।
ਠੀਕ ਆ ਨਾ?
ਤਾਂ ਹੀ ਮੈਂ ਚੁੱਪ ਕਰਕੇ ਬੈਠੀ ਆ ਮੈਨੂੰ ਕੋਈ ਕ- ਨਹੀਂ ਚਾਹੀਦਾ ਗਾ ਖਲਾਰਾ ਜਾਂ ਵਿੱਚ ਵਿਚਾਲੇ।
ਖਲਾਰਾ ਨਹੀਂ ਤੈਨੂੰ ਮੈਂ ਤੈਨੂੰ ਦੱਸਤਾ ਤੇਰਾ ਉੱਥੇ ਮੂੰਹ ਨਹੀਂ ਅੱਡਣਾ ਚਾਹੀਦਾ ਉੱਥੇ ਅਸੀਂ ਜਾ ਕੇ ਬਈਏ ਸ਼ਾਪ ਤੇ ਤੇ ਤੂੰ ਆ ਮੂੰਹ ਅੱਡ ਲਿਆ ਦਾ।
ਮੈਨੂੰ ਮਨਦੀਪ ਨੇ ਵੀ ਕਿਹਾ ਸਾ- ਕਿਹਾ ਵਾ ਕਿ ਜਿਹੜਾ ਤੈਨੂੰ ਪਸੰਦ ਆਊ ਜਿਵੇਂ ਪਸੰਦ ਆਊ ਚੁੱਪ ਕਰਕੇ ਲੈ ਲੈਣਾ ਕਿਸੇ ਦੀ ਨਹੀਂ ਸੁਣਨੀ।
ਚੁੱਪ ਕਰਕੇ ਨਹੀਂ ਲੈ ਲੈਣਾ ਪੈਸੇ ਤਾਂ ਅਸੀਂ ਦੇਣੇ ਆ।
ਹਾਂ ਨਹੀਂ ਕਿਸੇ ਦੀ ਨਹੀਂ ਸੁਣਨੀ ਮੈਂ
ਆ ਜੇਬ ਇੱਧਰ ਹਰਜੀਤੀ ਦੀ ਵੇਲੀ ਹੋਣੀ ਆ ਮਾਤੇ ਦੱਸ ਦੱਸ ਇਹਨੂੰ।
ਤੇ ਕੋਈ ਨਹੀਂ ਜਿਹੜੇ ਲੱਗਣੇ ਉਹ ਤੇ ਲੱਗਣੇ ਹੀ ਆ ਹੁਣ।
ਲੱਗਣੇ ਇੱਥੇ ਲੱਗਣੇ ਹੀ ਆ। ਹਰਜੀਤੀ ਦੱਸ ਦੇ ਇਹਨੂੰ ਕਹ ਹਿਸਾਬ ਨਾਲ।
ਦੋ ਮਿੰਟ ਰੋਜੀ ਲੋਸ਼ਨ ਲੈ ਆਂਦੇ ਭੱਜ ਕੇ ਲੈ ਭੈਣੇ 12 ਇੱਥੇ ਵਜਾ ਲੈਣੇ ਆ।
ਲੈ ਅੱਕ ਤਾਂ ਆ ਨਹੀਂ ਹੁੰਦੇ ਪਖੰਡ ਲੋਕ ਆਪਾਂ ਕਿਹੜੇ ਵੇਲੇ ਜਾਵਾਂਗੇ?
ਨਹੀਂ ਵੱਜਦੇ ਮੈਂ ਲੋਸ਼ਨ ਲਾਉਣਾ ਭੋਰਾ ਹੁਣ 12 ਵੱਜ ਜਾਣੇ। ਉਹਦੇ ਆਪ ਮੰਨ ਸਮੰਨੇ ਗੱਲਾਂ ਲੱਗੇ ਪਏ ਉਹਦੇ 12 ਵਜੇ
ਲੈ ਪਹਿਲਾਂ ਆਪਾਂ ਇੱਥੋਂ ਜਾਵਾਂਗੇ ਹਰਮਨ ਕੇ ਪਿੰਡ ਕਿਉਂਕਿ ਹਰਮਨ ਦੀ ਮੰਮੀ ਨੇ ਸਪੈਸ਼ਲ ਕਿਹਾ ਕਿ ਕਹਿੰਦੀ ਮੈਂ ਦਵਾਉਂਗੀ ਕੱਪੜੇ ਵੀ ਮੈਨੂੰ ਜੋ ਸ਼ਾਪਾਂ ਪਤਾ ਚੰਗੀਆਂ ਚੰਗੀਆਂ।
ਆਪਾਂ ਅੱਜ ਆਪਦੀ ਚੋਇਸ
ਤੇ ਅਸੀਂ ਕਿਹਾ ਵੀ ਚਲੋ ਠੀਕ ਹੈ ਜੀ। ਹੈ?
ਤੇ ਉਹ ਤਾਂ ਠੀਕ ਹੈ ਹੀ ਆ।
ਤੇ ਅੱਜ ਹਰਜੀਤੀ ਹੋਣੀ ਆਪਦੀਆਂ ਸਹੇਲੀਆਂ ਨੂੰ ਮਿਲਣਗੀਆਂ ਨਾਲੇ ਖੁਸ਼ ਹੋਣਗੀਆਂ।
ਕਿਉਂ ਜੇ ਅੱਗੇ ਮੈਂ ਦੁਖੀ ਆ?
ਅੱਗੇ ਤੂੰ ਉਹ ਦੋ ਤਿੰਨ ਦਿਨ ਹੋ ਗਏ ਬਾਬਾ ਗੁੱਸੇ 'ਚ ਹੀ।
ਮੇਰੇ ਕੋ ਨਾਸਾਂ ਤੇ ਖਾਏਗਾ ਹੁਣੇ ਫੇਰ।
ਓਕੇ ਠੀਕ ਹੈ ਮਿਲਦੇ ਆ ਜੀ ਤੁਹਾਨੂੰ ਨ- ਅਗਲੀ ਕਲਿੱਪ 'ਚ। ਲੈ। ਮੇਲ ਮਲਾਪ ਜ਼ਰੂਰੀ ਬੀਬੀਆਂ ਦਾ ਰਾਹ ਦੇ ਵਿਚਾਲੇ ਹੀ ਚੱਲ ਪਿਆ ਮੇਲ ਮਲਾਪ। ਵੇਖਿਓ ਕਿਤੇ ਥੱਲੇ ਨਾ ਆ ਜਿਓ। ਬੀਬੀਆਂ ਵਿਚਾਲੇ ਹੀ ਚਲਾਦਾ ਮੇਲ ਮਲਾਪ।
ਕੱਲ ਅਸੀਂ ਗਏ ਤੇ ਮੈਂ
ਇਹ ਆ ਮੋਟੇ ਆ ਦਿਖਾ।
ਓ my god hi how are you I love YouTube ਇਹ ਕਾਹਤੋਂ ਲਿਖਿਆ ਭਲਾ ਵੀਰ ਜੀ ਨੇ?
ਮੈਂ ਨਹੀਂ ਲਿਖਿਆ
ਮਾਇਆ ਚੰਗੀ ਆਉਂਦੀ ਆ। ਕਹਿ। ਇਹ ਹੁਣ ਇਹਨਾਂ ਨੂੰ ਬੀਬੀਆਂ ਨੂੰ ਕਿੱਥੇ ਲੈ ਕੇ ਜਾਣਾ ਆਪਾਂ?
ਹੈ? ਆਪਾਂ ਸੂਟਾਂ ਵਾਲੀ ਦੁਕਾਨ ਤੇ।
ਸੂਟਾਂ ਦੀ ਦੁਕਾਨ ਤੇ।
ਸੋਹਣੇ ਸੋਹਣੇ ਸੂਟ। ਦਵਾਉਂਦਾ ਰਹੀ ਭਾਬੀ ਨੂੰ
ਆ ਤੂੰ ਵੇਖ ਲੈ ਸੂਰਜ ਹੁਣ ਸਿਰ ਤੇ ਆ ਨਾ। ਇਹ ਸੂਰਜ ਹੌਲੀ ਜੇ ਡੁੱਬ ਜਾਣਾ ਈ।
ਇਹ ਸੂਟ ਜੇ ਇੱਥੇ ਆ ਜਾਣੇ ਇਹਨੇ ਬਾਹਰ ਨਹੀਂ ਨਿਕਲਣਾ।
ਇਹ ਡੁੱਬ ਜਾਣਾ ਈ। ਇਹ ਡੁੱਬ ਜਾਣਾ ਹੀ ਵੇਖ ਲਈ ਤੂੰ। ਪੱਕੀ ਗੱਲ ਏ।
ਦੁਕਾਨ।
ਪਿਆਰੇ ਦੀ
ਮੈਂ ਹੁਣ ਸਾਨੂੰ ਤਾਂ ਪਤਾ ਨਹੀਂ ਪਿਆਰੇ ਦੀ ਆ ਕਿ ਸ਼ਹਿਰੇ ਦੀ ਆ ਇਹ ਤਾਂ ਹੁਣ ਤੁਹਾਡੀਆਂ ਦੁਕਾਨਾਂ ਤੁਹਾਨੂੰ
ਇਹ ਨਾ ਬਈ ਤੁਹਾਡੀ ਰਿਸਪੌਂਸਿਬਿਲਟੀ ਆ ਮਾਤਾ। ਸੱਚ ਆਪਾਂ ਬੁਲਾਇਆ ਨਹੀਂ ਸੱਚ ਸਤਿ ਸ੍ਰੀ ਅਕਾਲ ਆਹੋ ਲੇਟ ਹੋਈ ਨਹੀਂ ਜ਼ਰੂਰੀ ਜ਼ਰੂਰੀ ਆ ਭਾਈ।
ਤੁਹਾਡੇ ਤੁਹਾਡੇ ਜ਼ਿੰਮੇਵਾਰੀ
ਤੁਹਾਡੀ ਰਿਸਪੌਂਸਿਬਿਲਟੀ
ਪਹਿਲਾਂ ਤੁਹਾਨੂੰ ਲੈ ਕੇ ਆਏ ਜਿੱਥੋਂ ਮਿਲਣੇ ਸਸਤੇ ਫਿਰ
ਤੇ ਆਏ ਆ ਨਾ ਹਾਂ
ਸਸਤੇ।
ਆਪਾਂ ਉਧਰ ਚੱਲਾਂਗੇ।
ਹਾਂ ਫੇਰ ਆਪਾਂ ਦੂਜੇ ਪਾਸੇ
ਜਿੱਥੋਂ ਮਿਲਣੇ ਮਹਿੰਗੇ।
ਅੱਜ ਜਿੱਥੋਂ ਮਿਲਣੇ ਮਹਿੰਗੇ।
ਚੱਲੇ
ਦਿਹਾੜੀ ਇਹਨਾਂ ਦੀ ਹੋਈ ਆ ਸਾਰੀ ਉਹ ਸਾਰੇ ਆਪਣੇ ਵਾਲੀ ਵੇਖਣ ਦੇ ਕਹਿੰਦੇ ਰੌਲਾ ਕਾਹਤੋਂ ਪਾਈ ਜਾਂਦੇ
ਕੋਈ ਨਹੀਂ ਵੇਖ ਲੈਂਦੇ ਫਿਰ ਕੀ ਆ ਰੌਲਾ ਪੈਂਦਾ ਤੇ ਜਿਹੜਾ ਪੈਂਦਾ ਤੇ ਪੈਂਦਾ ਹੀ ਆ। ਫੇਰ ਕੀ ਆ?
ਮਾਤਾ ਨੀ ਚੌਂਕੜੀ ਲੈ ਕੇ ਤੇ ਐਂ ਪੈ ਗਈਆਂ ਜਿਵੇਂ ਲੰਗਰ ਵੜੀਚਣ ਲੱਗਾ ਹੁੰਦਾ ਵਾ।
ਬਹਿ ਗਏ ਨਾ।
ਪੂੜੀਆਂ ਛੋਲੇ ਮਿਲਣ ਲੱਗੇ ਇਹਨਾਂ ਨੂੰ। ਆਹੋ ਆਹੋ ਅਸਲ ਲਾ ਕੇ ਬਹਿ ਗਈ ਆ, ਲੈ ਦੱਸ ਵੀ।
ਟਾਈਮ ਨਾਲ ਹੱਸਣ ਲਾ ਲਿਆ ਉਹਦਾ। ਵਿਆਹ ਵਾਲੀ ਕੁੜੀ ਵੀ ਬਹਿ ਚੁੱਕੀ ਆ।
ਵਿਆਹ ਵਾਲੀ ਕੁੜੀ ਵੀ ਇੱਧਰ ਬੈਠੀ ਆ। ਇਹ ਇਹ ਮੈਨੂੰ ਦੱਸ ਕੇ ਘਰੋਂ ਕੇ ਇਹਨ ਇਹਨੂੰ ਘਰੋਂ ਕਹਿ ਕੇ ਲਿਆਇਆ ਮੈਂ ਕਿਹਾ ਆਦਾ ਬਾਹਲਾ ਮੂੰਹ ਨਹੀਂ ਅੱਡਣਾ ਜਿੰਨੀ ਜਿਹੜੀ ਜਿਹੜੀ ਚੀਜ਼ ਲੈ ਕੇ ਦੇਣ ਚੁੱਪ ਕਰਕੇ ਲੈ ਲੈਣੀ ਆ।
ਵਿਆਹ ਵਾਲੇ ਨਾਲੋਂ ਜ਼ਿਆਦਾ ਭਾਬੀ ਨੂੰ ਤੇ ਮੰਮੀ ਨੂੰ ਜ਼ਿਆਦਾ। ਗੱਲ ਠੀਕ ਬੰਦਾ ਪਹਿਲਾਂ ਸਮਝਾਵੇ ਚੰਗਾ।
ਆਹੋ ਵੀ ਉੱਥੇ ਜਾ ਕੇ ਦੁਕਾਨ ਤੇ ਰੌਲਾ ਪਾਈ ਜਾਵੇ ਕਵੇਂ ਕਿ ਨਹੀਂ ਮੈਂ ਤਾਂ ਆਹ ਲੈਣਾ ਮੈਂ ਤਾਂ ਉਹ ਲੈਣਾ।
ਹਾਂ ਲਓ ਉਧਰ।
ਤੁਸੀਂ ਦਿਖਾ ਦਿਓ ਜਿਹੜੇ ਸਾਨੂੰ ਪਸੰਦ ਆਈ ਜਾਣਗੇ। ਕੋਈ ਨਹੀਂ ਉਹਨਾਂ ਕੇ ਵਿਖਾਉਣੇ ਸਟਾਰਟ ਕਰਾ ਦਿਓ ਨਾਰਮਲ ਰੇਂਜ ਤੋਂ ਸ਼ੁਰੂ ਕਰ ਲਓ ਹਾਂਜੀ ਕਿਉਂਕਿ ਸਾਰਿਆਂ ਨੇ ਬਣਾਉਣੇ ਆ।
ਆ ਵੇਖ ਲੈ ਵੀ ਪੰਜ ਸੱਤ ਬੀਬੀਆਂ ਤੇ ਇਹਨਾਂ ਨੇ ਚਾਰ ਚਾਰ ਪੰਜ ਪੰਜ ਲੈਣੀ ਤੇ ਵੇਖ ਲੈ ਕਿੰਨੇ ਬਣ ਜਾਣੇ ਈ। ਆਪੇ ਵੇਖ ਲੈ ਸਾਲ ਮੈਂ ਤਾਂ ਦਾਤਾ ਸਿਰੇ ਦੁਪਹਿਰ ਚੜ੍ਹੀ ਹੋਈ ਸੀ 12 ਵਜੇ ਆ ਵਿਖਾ ਹੀ ਦੇਣਾ ਤੈਨੂੰ ਆਹੋ।
ਇਹਦੇ ਸ਼ਾਮ ਹੀ ਹੋਣੀ ਮੋਟੇ ਇੱਥੇ। ਸੂਟ ਆਪਾਂ ਬਿਫੋਰ ਤੇ ਆਫਟਰ ਵੀ ਤੁਹਾਨੂੰ ਦਿਖਾਵਾਂਗੇ।
ਲੈ ਇਹ ਜਿੰਨਾ ਚਿਰ ਬਾਈ ਦੀ ਤਸੱਲੀ ਹੋਈ ਨਾ ਓਨਾ ਚਿਰ ਇਹਨਾਂ ਨੇ ਨਹੀਂ ਹਟਣਾ।
ਤੂੰ ਬਾਈ ਨੂੰ ਵੀ ਬਿਫੋਰ ਦਿਖਾ ਤੇ ਆਫਟਰ ਦੇ। ਦੋ ਘੰਟਿਆਂ ਬਾਅਦ।
If you 2 hours later
ਯਾ।
ਮਾੜਾ ਜਿਹਾ ਸਾਈਡ ਤੇ ਹੋ ਮਾੜਾ ਜੀ ਦੋਨੋਂ ਜਗ੍ਹਾ ਵਿਖਾਈਏ ਜਗ੍ਹਾ ਖੁੱਲ੍ਹੀ ਕਰੋ ਮਾੜੀ ਜੀ
ਆਹ ਕਲਰ ਸੋਹਣਾ ਆ।
ਕਲਰ ਪਾ ਕੇ ਵੀ ਬੈਠੀ ਆ
ਵਾਹ ਜੀ ਵਾਹ। ਨਾ ਸੇਮ ਹੀ ਪਾਈ ਫਿਰਦੀ ਉਹਦਾ
ਆਹੋ ਸੱਚ ਮੈਂ ਸੇਮ ਤੇ ਪਾਇਆ ਹੋਇਆ।
ਬਿਲਕੁਲ ਸੇਮ ਹੀ ਕਲਰ ਆ।
ਸੇਮ ਹੀ ਡਿੱਟੋ ਭਾਈ। ਐਸ ਨਹੀਂ ਹਰਮਨ। ਤੈਨੂੰ ਡਿਜ਼ਾਈਨ 'ਚ ਕੋਈ ਫਰਕ ਦੀਂਦਾ ਏ?
ਨਾ ਸੇਮ ਹੀ ਆ ਸਾਰੇ। ਪਰ ਰੇਟ ਹੀ ਅਲੱਗ ਅਲੱਗ ਆ ਡਿਜ਼ਾਈਨ ਸੇਮ ਵੇਖੇ ਇਹਨਾਂ ਇਹਨਾਂ ਦਾ ਕੋਈ ਪਸੰਦ ਨਹੀਂ ਆਉਣਾ।
ਵੇੜੀ ਜਿਹੜੀ
ਆ ਇਹਦਾ ਇਹਦਾ ਕੱਪੜਾ ਕਹਿੰਦਾ ਡਿਜ਼ਾਈਨ ਚ ਨਾ ਨੁਕਸ ਕੱਢ ਹੀ ਦੇਣਾ।
ਨਾ ਇਹ ਤੈਨੂੰ ਮੈਂ ਤੈਨੂੰ ਦੱਸ ਦੇਣਾ ਇੱਕ ਮਿੰਟ ਮੈਂ ਦੱਸਦਾ ਇਹਨਾਂ ਨੂੰ ਹੁਣ ਇਹਨਾਂ ਨੂੰ ਕੋਈ ਪਸੰਦ ਨਹੀਂ ਆਉਣਾ। ਅੱਧੇ ਘੰਟੇ 2 ਘੰਟੇ ਬਾਅਦ ਜਿਹੜੇ ਜਿਹੜੇ ਸੂਟ ਇਹਨਾਂ ਕਢਾ ਕਢਾ ਸੱਟ ਲਿਆ ਚਲ ਆ ਵੀ ਕੱਢ ਦੇ ਆ ਰੱਖ ਲਿਆ।
ਹਾਂ। ਹਾਂ ਵੀਰ ਜੀ ਉਹ ਦਿਖਾਓ ਉਹ ਸ਼ਲੀਨ ਜੇ ਤਾਂ ਸੋਹਣਾ।
ਉਹ ਠੀਕ ਉਹ ਸਹੀ ਸੀ, ਉਹ ਸਹੀ ਸੀ। ਐ ਹੀ ਹੋਣਾ ਬਾਅਦ ਚ। ਉਧਰ ਇੱਕ ਰੀਲਾਂ ਤੇ ਲੱਗੀ ਹੋਈ ਲੱਭਣਗੇ ਸੂਟ ਲੱਭਣਾ ਜਿਹੜੇ ਰੰਗ ਦੇ ਪਾਉਣੇ ਵੇਖ ਲਾ ਉਹ ਲੱਗੀ ਹੋਈ ਹੌਲੀ ਹੌਲੀ।
ਭਾਬੀ ਸਾਡੀ ਵਿਚਾਰੀ।
ਆ ਟੋਨੀ ਹਾਲ ਉਹ ਆ ਕੇ ਉੱਠ ਕੇ ਭਾਜੀ ਗਿਆ ਵਿਚਾਰਾ ਕਹਿੰਦਾ ਮੈਂ ਲਿਆਉਣਾ ਭਾਜੀ ਹੋਰ ਕੱਢ ਕੇ ਡਿਮਾਂਡ ਹੀ ਬਹੁਤ ਜ਼ਿਆਦੀ ਬੀਬੀਆਂ ਦੀ ਸਾਡੇ ਵੱਸੋਂ ਬਾਹਰ ਇੱਕ ਬੰਦਾ ਤਾਂ ਭੱਜ ਚੁੱਕਾ
ਕਹਿੰਦਾ ਨਹੀਂ ਹੈ। ਇਹ ਸਾਡੇ ਵੱਸੋਂ ਬਾਹਰ ਹੈ ਕੰਮ। ਕਰਾ ਤੇ ਨਾ ਬੰਦੇ ਚੇਂਜ ਉਹ ਵਿਚਾਰਾ ਭੱਜ ਗਿਆ।
ਇੱਕ ਭੱਜ ਗਿਆ ਵਿਚਾਰਾ ਕਹਿੰਦਾ ਨਹੀਂ ਇਹ ਬੀਬੀਆਂ ਮੇਰੇ ਬਸ ਚ ਨਹੀਂ ਸਮਝ ਚ ਨਹੀਂ
ਕਹਿੰਦਾ ਕਹਿੰਦਾ ਖਾਣ ਵਾਂਗੂ ਹੀ ਪੈਂਦੇ ਤੇ।
ਹੁਣ ਇੱਕ
ਹੁਣ ਤੁਸੀਂ ਨਾ ਭੱਜ ਜਿਓ ਕਿਤੇ ਸਾਨੂੰ
ਆਈ ਅਸੀਂ ਬੈਠੇ ਟੌਰ ਨਾਲ ਇੱਥੇ ਤੁਹਾਡੇ ਲਈ ਪੂੜੀਆਂ ਛੋਲੇ ਮੰਗਾਉਣੇ ਆ ਇੱਥੇ ਤੁਸੀਂ ਬਹੁਤ ਚੌਂਕੜੀਆਂ ਲਾ ਕੇ ਦੋ ਮਿੰਟ।
ਲੱਗਦਾ ਤੂੰ ਭੁੱਖਾ ਆਇਆ ਜਦੋਂ ਦਾ ਆਇਆ ਪੂੜੀਆਂ ਛੋਲੇ ਪੂੜੀਆਂ ਛੋਲੇ ਹੀ ਕਰੀ ਜਾਂਦਾ।
ਨਹੀਂ ਮੈਨੂੰ ਤੁਹਾਨੂੰ ਬੈਠੇ ਵੇਖ ਕੇ ਫੀਲਿੰਗ ਆਉਂਦੀ ਨਾ ਜਿਵੇਂ ਅੱਜ ਤੇ ਲੰਗਰ ਟੀਚਰ ਹੀ ਲੱਗਾ ਹੁੰਦਾ।
ਲਓ ਵੀ ਉਧਰ ਆ ਗਿਆ ਬੰਦਾ।
ਲਓ ਵੀਰ ਜੀ ਨੇ ਆਪਦੀ ਡਿਊਟੀ ਚੇਂਜ ਕੀਤੀ ਹੁਣ ਹੁਣ ਵੀਰ ਨੂੰ ਦੱਸੋ ਤੁਹਾਨੂੰ ਕਿਵੇਂ ਦੇ ਕਲਰ ਚਾਹੀਦੇ ਤੇ ਉਹ ਲਿਆ ਕੇ ਦਵੇ ਤੁਹਾਨੂੰ।
ਅਮਨ ਖਾ ਦੇ ਜਾ ਕੇ ਗੱਡੀ 'ਚ ਬਿਠਾ ਦੇ।
ਹੈਂ? ਬਸ ਹੋ ਗਏ ਪੂਰੇ ਇਹਦੇ ਕੇ ਸੂਟ?
ਇਹਨੂੰ ਗੱਡੀ 'ਚ ਬਿਠਾ ਦੇ।
ਹਰਜੀਤੀ ਇਹਨੂੰ ਕਹ ਚਲੋ ਚੱਲੀਏ ਬਸ ਹੋ ਗਏ ਪੂਰੇ ਸੂਟ।
ਇਹਨੇ ਕਿੱਥੇ ਤੁਰਨਾ ਅੱਜ
ਇਹਨੂੰ ਕਹ ਚਲੋ।
ਮਾਤਾ ਨੂੰ ਪਤਾ ਸਾਰਾ। ਨਹੀਂ ਸੂਟ ਸਾਰੇ ਮੋਟੇ ਆ, ਸੋਹਣੇ ਲਏ ਆ।
ਨਹੀਂ ਤੂੰ ਕ- ਕਿੰਨੇ ਸੂਟ ਲੈਣੇ ਇਹਨੇ?
ਮਾਤਾ ਜੀ।
ਹੈਂ?
ਇੱਕੀ ਉੱਕੀ ਕੋ ਨਹੀਂ ਕਰਨੇ ਘੱਟ ਕਰਨੇ ਆ ਆਹੋ
ਘੱਟ ਕਰਨੇ ਨਾ? ਆਹੋ।
ਕੋਈ ਨਹੀਂ ਅੱਗੇ ਹੈਗੇ ਆ
ਲੈ 21 ਵੇਖ ਤੂੰ।
ਆਹੋ ਨਾ ਇੱਕੀ ਹੋਣਗੇ ਤੇ ਇੱਕੀ ਘਰੇ ਵੀ
ਨਾ ਹੋਣੇ ਆ।
ਨਾ ਹੋਣੇ ਇਹਦੇ ਲੱਗ ਇਹ ਗੱਲਾਂ ਨਹੀਂ ਹੋਣੀਆਂ। ਤੈਨੂੰ ਘਰੋਂ ਕਹਿ ਕੇ ਲੈ ਮਨਮਾਨੀ ਨਹੀਂ ਕਰਨੀ ਬਾਹਰ ਜਾ ਕੇ। ਚੰਗੇ ਜਵਾਕਾਂ ਵਾਂਗੂ ਰਹਿ।
ਮੈਂ ਮਨਦੀਪ ਨੂੰ ਫੋਨ ਲਾ ਦੇਣਾ ਵੇਲਾ ਮੈਨੂੰ ਤੰਗ ਕਰੀ ਮੈਂ ਕਰ ਦੇਣਾ ਫੋਨ
ਰਹਿਣ ਦੋ ਮੇਰੇ ਕੋਲ ਬਥੇਰੇ ਆ
ਬਣਾ ਲਾ ਹਰਜੀਤੀ ਕੋਈ ਨਹੀਂ ਤੇ ਬ- ਨਵੇਂ ਦਾ ਬਣਾਉਣੇ ਹੀ ਪੈਣੇ ਹੁੰਦੇ, ਨਵੇਂ ਦਾ ਬਣਾਉਣੇ ਹੀ ਪੈਣੇ।
ਪਹਿਲਾਂ ਮੰਮੀ ਏਦਾਂ ਹੀ ਕਹਿੰਦੀ ਹੁੰਦੀ ਆ।
ਫੇਰ ਕੀ ਮੈਨੂੰ ਕਿਹੜਾ ਕੋਈ ਵਿਆਹ ਚ ਫੜ
ਜਾਂ ਕਿ ਮੇਰੀ ਮੰਮੀ ਏਦਾਂ ਕਹਿ ਜੇ ਮੇਰੇ ਕੋਲੇ ਬਥੇਰੇ ਆ।
ਲੈ ਹੈਂ?
ਉਹ ਕਹਿਣ ਹੋਰ ਲੈਣਾ ਤੂੰ?
ਮੈਂ ਤਾਂ ਨਹੀਂ ਕਹਿੰਦੀ ਮੇਰੇ ਕੋਲ ਵਾਧੂ ਆ ਮੇਰੇ ਕੋਲ ਕਿੱਥੇ ਆ
ਆ ਵੇਖਿਆ।
ਲੈ ਹੀ ਲੈਣੇ ਕਹੇ
ਬੋਲੇ ਕਿਤੇ ਨੇ।
ਮੈਨੂੰ ਕੋਈ ਕਹੇਗਾ ਲੈ ਲੈ ਤੇ ਮੈਂ ਤਾਂ ਕਹਾਂ ਚੱਲ ਮੈਂ ਲੈ ਲੈ
ਆਹੋ।
ਸੂਟ
ਸੋਬਰ ਜੇ ਸੂਟ ਹੋਣ ਸਰਦਾਰੀ ਸੂਟ ਹੋਣ ਕੋਈ ਐਵੇਂ ਦਾ
ਇੰਨੇ ਦੇ ਰੱਜਨੇ
ਲੈ
ਹੋਵੇ ਦਾ ਤੇ ਵਰਕ ਵੀ ਇੰਨਾ ਪੂਰਾ ਸੋਬਰ ਸਰਦਾਰੀ
ਆ ਆ ਕਲਰ ਜ਼ਿਆਦਾ ਸੋਹਣਾ ਲੱਗੂ ਮਾਤਾ ਦੇ।
ਕਿਹੜਾ ਬਲੂ ਜਿਹਾ
ਆ ਜਿਹੜਾ ਆ ਜਿਹੜਾ ਹਰਾ।
ਆਹੋ
ਇਹ ਜ਼ਿਆਦਾ
ਇਹ ਤਾਂ ਮੰਮੀ ਦਾ ਫੇਵਰੇਟ ਰੰਗ ਆ
ਜ਼ਿਆਦਾ ਉਹ ਨਾ ਪਵਾਓ। ਮਾਤਾ ਦੇ ਜਵਾਨ ਵਾਲੇ ਤੁਸੀਂ
ਯੰਗ ਬਲੱਡ ਆ ਤਾਂ
ਜੰਗ ਬਲਾ
ਉਹ ਲੈ ਕੇ ਵੀ ਵਿਖਾ ਦੀ ਵੀ ਲੈ ਠੀਕ ਹੈ ਟਿਕ ਜਾਣੀ ਹੈ ਲੈ ਕੇ ਵੀ ਵਿਖਾ ਦੀ ਉਹ।
ਆ ਸੋਹਣਾ ਹੈ ਆ ਜਿਹੜਾ।
ਲਓ ਲਓ ਲੈ ਵੀ ਫਾਈਨਲੀ ਹੁਣ ਥੱਲੇ ਉਤਰਦੇ ਹੋਏ
ਬਾਏ ਬਾਏ ਟੂ ਪਿਆਰਾ ਲਾਲ।
ਹਾਲੇ ਸ਼ਾਪਿੰਗ ਬੈਕ ਕੰਪਲੀਟ ਮੰਮੀ ਸ਼ਾਪਿੰਗ ਹੋ ਗਈ ਕੰਪਲੀਟ ਕਿ ਕਿਤੇ ਹੋਰ ਜਾਣਾ
ਅਜੇ ਤੇ ਹੋਰ ਜਾਣਾ ਏ
ਥੋੜੀ ਬਹੁਤੀ ਹੋ ਗਈ ਆ ਥੋੜੀ ਇੰਨੀ ਕੁ ਹੋ ਗਈ ਆ ਇੰਨੀ ਰਹਿ
ਹਾਂ
ਅਜੇ ਹੋਰ ਸਮਾਨ ਬਥੇਰਾ ਲੈਣਾ ਏ।
ਗਈ ਆ।
ਚਲੋ ਫਿਰ ਗਾਂਹ ਨੂੰ ਕੁਝ ਕਰੀਏ ਰੌਣਕ ਉਹਨਾਂ ਨੇ ਤਾਂ ਰੌਣਕ ਪੂਰੀ ਉਹਨਾਂ ਦੇ ਵਿੱਚ ਮਨ 'ਚ ਹੀ ਚੀਜ਼ ਮਿਲ ਗਈ ਉਹਨਾਂ ਨੂੰ।
ਉਹ ਮੋਟੇ ਚਿਹਰੇ ਵੇਖ ਪਿੱਛੇ ਬਾਗੋਂ ਬਾਗ ਖੁਸ਼
ਹੋਰ ਕੀ ਚਾਹੀਦਾ?
ਉੱਥੇ ਬੈਠੇ ਉੱਥੇ ਉਹ ਸੂਟ ਦਿਖਾ। ਉਹ ਸਾਰੇ ਖਿਲਾ ਕੇ
ਤੇ ਤੂੰ ਇਹ ਵੀ ਦੱਸਣਾ ਦੁਕਾਨ ਕਿੰਨਵੀਂ ਇਹਨਾਂ ਦੀ
ਦੂਜੀ ਦੁਕਾਨ ਤੇ ਆਏ ਆ ਪਹਿਲਾਂ ਉਧਰ ਸੂਟ ਖਿਲਾਰ ਕੇ ਆਏ ਹੁਣ ਫਿਰ ਇੱਧਰ ਆ ਗਏ।
ਉਧਰ ਖਿਲਾਰ ਖਲੂਰ ਕੇ ਮੋੜ ਆਈਆਂ ਉਧਰ ਨਹੀਂ ਪਸੰਦ ਆਏ ਉਹ ਕਹਿੰਦੇ ਇੱਧਰ ਆਓ ਭਾਜੀ ਇੱਧਰ ਇੱਧਰ ਤੁਹਾਨੂੰ ਨਵੇਂ ਸੂਟ ਵਿਖਾਉਣੇ ਆ ਨਾ
ਮਾਤਾ ਜੀ ਪਸੰਦ ਨਹੀਂ ਨਾ ਆਏ? ਪਸੰਦ ਇੱਧਰ ਵੀ ਨਹੀਂ ਆਉਣੇ। ਪਿਆਰੇ ਨੇ ਆਪਾਂ ਨੂੰ ਪਿਆਰੇ ਜਿਹੇ ਸੂਟ ਵਿਖਾਏ ਸੀ ਤੇ ਚੌਧਰੀ ਨੇ ਚੌਧਰੀ ਵਰਗੇ ਦਿਖਾਏ।
ਚੌਧਰੀਆਂ ਵਾਲੇ ਸੂਟ ਲੈਣੇ ਹੁਣ ਇਹਨਾਂ ਤੋਂ ਲੱਗ ਜਾਂਦਾ ਪਤਾ
ਇਹ ਭਾਲਦੇ ਮੋਟੇ ਆ ਸਸਤੇ ਜਿਹੇ ਰੇਟ 'ਚ ਤੇ ਵਧੀਆ ਸੂਟ ਮਿਲ ਜਾਣ।
ਹਾਂ
ਉਹ ਹਰੇਕ ਜਗ੍ਹਾ ਨਹੀਂ ਨਾ ਹੁੰਦਾ ਉਹ।
ਉਹ ਨਹੀਂ ਸਿਸਟਮ ਹੁੰਦਾ ਉਹ ਕਿਤੇ ਕਿਤੇ ਚੱਲਦਾ ਦਾ ਲੱਗਦਾ
ਉਹ ਕਿਤੇ ਕਿਤੇ ਹੁੰਦਾ। ਆ
ਲੱਗੀਆਂ ਹੀ ਕੱਢਣ ਗਿਆ ਇਹ ਕੋਨਾ ਕੋ ਹੈ ਲਵੈਂਡਰ ਆਹੋ
ਉਹ ਉਹ ਲੈਣਗੇ ਪੱਕਾ। ਲਵੈਂਡਰ।
ਰੱਖਿਆ ਉੱਪਰ।
ਕਿਵੇਂ? ਉਹ ਪਰਲਾ ਬੰਦਾ ਜਿਹੜਾ ਉੱਪਰ ਖੜਾ।
ਥੱਲ ਥੱਲ ਥੱਲੜਲਾ ਦਿਖਾਉਣ ਨੂੰ ਰੱਖਿਆ ਉੱਪਰਲਾ ਪੰਪ ਦਿੰਦਾ ਕਿ ਇਹ ਬੁਟੀਕ ਵਾਲਾ ਸਪੈਸ਼ਲ ਸੂਟ ਆ ਪਿਓਰ ਕਾਟਨ
ਇਹ ਬਸ ਬਸ ਐਦੂ ਉੱਤੇ ਵਾਲੀ ਸ਼ੈ ਹੀ ਕੋਈ ਨਹੀਂ ਹੈਗੀ ਦੁਨੀਆ ਖਤਮ ਐਦੂ ਬਾਅਦ।
ਮੋਢਾ ਸੇਲ ਰਹਿ ਵੀ ਇਦਾਂ ਹੀ ਗਈ ਇਦਾਂ ਹੀ ਸੇਲ ਹੁੰਦੀ ਹੈ ਦੁਕਾਨ।
ਇਦਾਂ ਹੀ ਇਦਾਂ ਹੀ ਉਹ ਉਹਨੇ ਉਹਨੇ ਪ੍ਰਭਾਵ ਹੀ ਪਾਈ ਹੋਣਾ ਵਾ ਕੱਪੜਿਆਂ ਦਾ।
ਹੋਰ।
ਹੋਰ ਇੱਕ ਤਰ੍ਹਾਂ ਪ੍ਰਭਾਵ ਸੱਟੀ ਆ ਬੀਬੀਆਂ ਕਿਤੇ ਕਹਿਣਾ ਤੇ ਨਹੀਂ ਠੀਕ ਹੈ ਵੀ। ਟਿੱਕੀ 'ਚ ਵੀ ਦਹੀਂ ਪਾਇਆ ਤੇ ਦੂਜੇ ਭੱਲੇ 'ਚ ਵੀ।
ਬਹੁਤ ਟੇਸਟੀ ਆ।
ਹਾਂ ਟੇਸਟੀ।
ਮਾ ਮਾਤਾ ਜੀ ਨੇ ਵਿਖਾ ਮੋਟਿਆ ਕੀ ਕੀ ਆਰਡਰ
ਮਾਤਾ ਹੁਣਾਂ ਨੇ ਦੋ ਪਲੇਟਾਂ ਲਈਆਂ ਜੀ ਸਪੈਸ਼ਲ ਵੇਖ ਲਓ। ਇੱਕ ਟਿੱਕੀ ਦੀ ਨਾਲ ਨਾਲ ਪਾਓ ਭਾਜੀ ਦੀ ਪਲੇਟ ਹਲੇ ਜਿਹੜੀ ਖਾਂਦੇ ਉਹ ਵੱਖਰੀ।
ਨਾਲੇ ਪਾਓ ਭਾਜੀ ਨਾਲੇ ਟਿੱਕੀ ਨਾਲੇ ਦਹੀਂ।
ਕੋਈ ਨੀ ਮੈਂ ਕੱਲੀ ਤੇ ਖਾਣ ਨਹੀਂ ਲੱਗੀ
ਫਿਰ ਟਿੱਕੀ ਫਿਰ ਦਹੀਂ ਭੱਲਾ।
ਖਾਣ ਨੂੰ ਤਾਂ ਤੁਸੀਂ ਵੀ ਨਾਲ ਹੀ ਆ
ਤੇਰਾ ਵੀ ਬਹੁਤ ਸੋਹਣਾ।
ਹਾਂ ਆਪਾਂ ਸ਼ੇਅਰ ਕਰਦੇ ਮੰਮੀ ਲੈ ਮੈਂ ਤੇਰੇ ਨਾਲ ਕੰਪਰੋਮਾਈਜ਼ ਕਰਦਾ ਇਹ ਚੀਜ਼ ਲਈ।
ਮਾਤਾ ਨੂੰ ਤਾਂ ਕਿਤੇ ਕਿਤੇ ਮੌਕਾ ਮਿਲਦਾ ਤੂੰ ਤਾਂ ਰੋਜ਼ ਹੀ ਖਾਂਦੇ ਰਹਿੰਦੇ
ਨਹੀਂ ਮੈਂ ਆਵੇ ਕੰਪਰੋਮਾਈਜ਼ ਕਰੂੰਗਾ ਨਾਲ ਮੈਂ ਸ਼ੇਅਰ ਕਰਦਾ ਮੰਮੀ ਉਹਨਾਂ ਨਾਲ।
ਮੈਂ ਤਾਂ ਨਹੀਂ ਕੁਛ ਵੇਂਦੀ
ਹੁਣ ਆਨੂ ਨੂੰ ਖਾ ਕੇ ਤੇ ਹੁਣ ਟੋਰਨਾ ਫਿਰ ਦਿਮਾਗ ਖਾਣ ਲੱਗ ਪੈਣਾ ਤੁਸੀਂ ਇਹਨਾਂ ਨੂੰ ਦੁਕਾਨ ਵਾਲਿਆਂ ਦਾ।
ਤੁਹਾਡਾ ਜ਼ਿਆਦਾ ਦਿਮਾਗ ਚੱਲਣ ਲੱਗ ਗਿਆ।
ਹੁਣ ਲੱਭ ਜੂ ਤੁਹਾਨੂੰ ਕੁਛ ਹੈ। ਚਲੋ ਜੀ ਇਹ ਤੀਜੀ ਤੀਜੀ ਸ਼ੌਪ ਆ ਤੁਹਾਡੀ ਅੱਜ ਦੀ ਸਵੇਰ ਦੀ। ਠੀਕ ਹੈ ਨਾ? ਜੇ ਇੱਥੋਂ ਵੀ ਤੁਹਾਨੂੰ ਕੋਈ ਪਸੰਦ ਨਾ ਆਇਆ ਬਸ ਫਿਰ।
ਨਹੀਂ ਇੱਥੇ ਦਾ ਪਸੰਦ
ਪੱਕੀ ਗੱਲ ਆ? ਕੀ ਗਰੰਟੀ?
ਮੈਂ ਗਰੰਟੀ ਸੰਦੀਪ ਉਰੇ ਆ ਦੇਖ।
ਐਟਮਾਂ ਤਾਂ ਵਾਹਵਾ ਪਈਆਂ ਵੇ ਹਨਾ।
ਹਾਂ
ਵਾਹ ਜੀ ਵਾਹ ਕੱਢੋ ਬਾਹਰ ਸਾਰੀਆਂ।
ਸੰਦੀਪ ਆ ਚੀਜ਼ ਦੇਖ।
ਹੂੰ।
ਆ ਇਹਨਾਂ ਦੇ ਨਵੀਂ ਆਈ ਹੁਣ।
ਲੈ।
ਬਰੋਕਟ ਹੀ ਆ। ਹਾਂ ਬਰੋਕਟ
ਨਹੀਂ ਲੈਂਗੇ ਕਾਫੀ
ਹੈਂ? ਚਾਹ ਵਾ ਕਿ ਕੌਫੀ ਸ਼ਾ ਜੋ ਵੀ ਹੈਗਾ ਫੜਾ ਦੇ ਵਾਸੀਆਂ ਲਈਏ ਆਉਂਦੇ
ਕੋਈ ਨਾ ਬੜਾ ਹੋਰ ਬਾਈ ਕਾਫੀ ਕਾਫੀ ਦੇ ਕਾਫੀ ਦੇ ਚੱਕਰ 'ਚ ਚਾਹ ਤੋਂ ਵੀ
ਕਾਫੀ ਤੇ ਆਰਡਰ ਦੇਣ ਲੱਗਾ ਸੀਗੇ
ਚਾਹ ਬਣਾ ਜੁੜੇ ਸਾਨੂੰ ਚਾਹ ਦਿਓ ਸਾਡੇ ਚਾਹ ਨਹੀਂ ਸਾਰੀ ਦਿਹਾੜੀ ਚੱਲਦੀ।
ਰਹਿ ਜਾਈਏ। My first love
ਸਾਡਾ ਚਾਹ ਨਾਲ ਦਿਹਾੜੀ ਲੰਘਣੀ ਤੇ।
thank you thank you ਸਿਸਟਰ ਜੀ thank you
ਸਾਨੂੰ ਵੀ ਸਾਰੀ ਦਿਹਾੜੀ ਚ ਬਚਣਾ ਇਹੀ ਆ ਤੇ ਇੱਕ ਇੱਕ ਕੱਪ ਚਾਹ ਦਾ ਜਿਹੜਾ ਪੀ ਲਿਆ। ਹੋਰ ਸਾਨੂੰ ਕੀ ਬਚਣਾ ਵਾ? ਲਓ ਵੀ ਫਾਈਨਲੀ ਸ਼ਾਪਿੰਗ ਇਹਨਾਂ ਦੀ ਹੋਈ ਡਨ ਹੁਣ।
ਨਿੱਕੀਆਂ
ਹੁਣ ਵਾਪਸੀ ਗੋ
ਭਰਾ ਬਣਾ ਕੇ
ਹਜੇ ਡਨ ਤਾਂ ਨਹੀਂ ਹੋਏਗੀ ਡਨ ਤਾਂ ਨਹੀਂ
ਬੈਕ ਟੂ ਹੋਮ
ਹਾਂ ਆ
ਹੋਏਗੀ ਜਾਣੀ ਦੀ ਲੇਟ ਹੋ ਗਏ ਘਰੇ ਜਾ ਕੇ ਕੰਮ ਕਰਨ
ਛੁੱਟੀ ਹੋ ਗਈ ਆਫ ਹੋ ਗਈ
ਅਜੇ ਊਠ ਤੋਂ
ਹੁਣ
ਸ਼ਾਪਿੰਗ
ਛਾਨਣੀ ਲਾਈ ਆ
ਇਹਨਾਂ ਦਾ ਹੌਲੀਡੇ ਆਫ ਹੋ ਗਿਆ ਹੁਣ ਗੱਲ ਕੋਲ।
ਅਜੇ ਊਠ ਤੋਂ ਛਾਨਣੀ ਲਾਈ ਆ ਉਹ ਪਤਾ ਨਹੀਂ ਕਿੰਨਾ ਕੁ ਭਾਰ ਹੌਲਾ ਹੋਣਾ ਤੇ ਕਿੰਨਾ ਕੁ ਨਹੀਂ ਹੋਣਾ
ਕਿ ਨਹੀਂ ਹੋਣਾ ਹਾਂ।
ਇਹ ਤੇ ਇਦਾਂ ਹੀ ਚੱਲੀ ਜਾਣੀ
ਹੈਂ ਉਹਦੇ ਲੱਦੀ ਦਾ ਹੀ ਜਾਣਾ ਊਠ ਤਾਂ ਅਜੇ
ਹਾਲੇ ਤਾਂ ਚੱਲੀ ਜਾਣਾ।
ਸਹੀ ਗੱਲ ਹੈ
ਲੱਦੀ ਚੱਲੋ ਹੁਣ ਹੌਲੀ ਹੌਲੀ ਕੋਈ ਨਹੀਂ ਤਗੜੇ ਹੋ ਗਏ। ਉਧਰ ਵੇਖ ਵੀਰ ਹੋਣਾ ਨੇ ਭੁਜੀਆ ਭਾਜੀਆ ਲੈ ਲਿਆ ਆਪਦਾ ਤੇ।
ਉਹ ਬਸ ਉਹਨੇ ਆਪਦਾ ਖਾਣਾ ਦਾਣਾ ਲੈ ਲਿਆ ਵਾ
ਇਹ ਸ- ਮੇਰਾ ਫੇਵਰਟ ਭੁਜੀਆ ਯਾਰ।
ਇਹਨੇ ਸਰਾਣੇ ਹੀ ਰੱਖਣਾ ਪੈਕਟ ਜਦੋਂ ਖਾਲੀ ਹੋ ਗਿਆ ਖਾਲੀ ਹੋ ਗਿਆ ਨਾ ਇਹਨੇ ਸਿੱਟਣਾ ਨਹੀਂ ਗਾ ਉੱਥੇ ਹੀ ਪਿਆ ਰਹਿਣਾ ਹੈ
ਇਹ ਤੈਨੂੰ ਨਹੀਂ ਦਿਖਾਉਣਾ ਤੂੰ ਖੋਹ ਲੈਣਾ ਏ।
ਵਾਹ ਠੀਕ ਹੈ ਤੇ ਹੌਲੀ ਹੌਲੀ ਖਾਈ ਜਾਵਾਂਗੇ।
ਲਿਫਾਫਾ ਵੀ ਪਸੰਦ ਆ ਮਤਲਬ
ਚਲੋ ਇਸੇ ਦੇ ਨਾਲ ਅੱਜ ਦਾ ਵਲੌਗ ਹੁੰਦਾ ਹੈ ਖਤਮ ਹਨਾ?
ਸਤਿ ਸ੍ਰੀ ਅਕਾਲ ਜੀ
ਸਤਿ
ਚਲੋ ਡਨ ਆ ਜੀ
ਮਿਲਦੇ ਅਗਲੇ ਵਲੌਗ ਦੇ ਨਾਲ।
ਸ੍ਰੀ ਅਕਾਲ ਸਾਰਿਆਂ ਨੂੰ।
Thank you love you
ਨਹੀਂ ਤੇ ਅੱਗੇ ਅਗਲਾ ਬਲਾਕ ਆਪਾਂ ਜੁੱਤੀਆਂ ਤਾਂ ਨਹੀਂ ਬਣਾਉਣਾ ਜੁੱਤੀਆਂ ਵੀ ਲੈਣੀਆਂ
ਜੁੱਤੀਆਂ ਵੀ ਅਜੇ ਲੈ ਜਾਵਾਂਗੇ
ਸੂਟਾਂ ਹੀ ਮਿਲਣਗੇ ਜੁੱਤੀਆਂ ਦੇ ਜਾਵਾਂਗੇ।
ਚੱਲ ਆ
ਜੁੱਤੀਆਂ ਵਾਲੇ ਵੀ ਜਾਵਾਂਗੇ ਜੇ ਆਪਾਂ ਦਰਜੀਆਂ ਕੋਲੇ ਜਾਣਾ ਏ।
ਨਹੀਂ ਜੁੱਤੀਆਂ ਵਾਲਾ ਵੀ ਤੁਸੀਂ ਦੱਸੋ ਕਿੱਧਰ ਕਿੱਥੇ ਕਿੱਥੇ ਜਾਵਾਂਗੇ ਆਪਾਂ।
ਚੱਲਾਂਗੇ।
ਨਹੀਂ ਅਜੇ ਤਾਂ ਸੂਟ ਸਿਉਣੇ ਦੇਣੇ ਆ ਜਿਹੜੇ
ਜੇ ਤਾਂ ਤੂੰ ਪੰਜਾਬੀ ਜੁੱਤੀ।
ਹਾਲੇ ਸਲਾਹ ਮਸ਼ਵਰਾ ਹੋਏਗਾ ਇਹ ਚੀਜ਼ ਤੇ।
ਹਾਂ ਅਜੇ ਤਾਂ ਸਲਾਹ ਹੋਏਗੀ ਫੇਰ ਹੀ ਗਾਹ ਵਲੌਗ ਬਣੇਗਾ।
ਉਹ।